20 ਦਿਨ ਵੀ ਕੰਮ ਲੈਣ ਦੇ ਲਈ ਤੁਹਾਡੇ ਐਮਐਲਏ, ਤੁਹਾਡੇ ਐਮਪੀ, ਤੁਹਾਡੇ ਬਲਾਕ ਡਿਵੈਲਪਮੈਂਟ ਅਫਸਰ ਦੀਆਂ ਮਿੰਨਤਾਂ ਤੱਕ ਕਰਨੀਆਂ ਪੈਂਦੀਆਂ ਨੇ। ਫਿਰ ਜਾ ਕੇ ਸਾਨੂੰ ਸਾਲ 'ਚ 20 ਦਿਨ ਕੰਮ ਮਿਲਦਾ ਹੈ ਤੇ ਆਪਣੇ ਕੀਤੇ ਹੋਏ ਕੰਮ ਦੇ ਵੀ ਪੈਸੇ ਲੈਣ ਦੇ ਲਈ ਸਾਨੂੰ ਹੱਥ ਅੱਡਣੇ ਪੈਂਦੇ ਆ। ਇਹ ਹੈ ਗਰਾਊਂਡ ਦੇ ਵਿੱਚ ਜਿਹੜਾ ਤੁਸੀਂ ਇਹ ਕਹਿੰਦੇ ਆ ਭਾਜਪਾ ਦੇ ਲੀਡਰ ਬਹੁਤ ਪ੍ਰਚਾਰ ਲੱਗਾ ਹੋਇਆ, ਸਾਡੇ ਨਾਲ ਆ ਕੇ ਇੱਕ ਦਿਨ ਮਨਰੇਗਾ ਦੀ ਜੰਗਲ 'ਚ, ਇਹ ਰੇਲਵੇ ਟਰੈਕਾਂ ਤੇ, ਸੜਕਾਂ ਤੇ ਜਾਂ ਪਿੰਡ ਦੇ ਗਲੀਆਂ ਨਾਲੀਆਂ 'ਚ ਕੰਮ ਕਰਕੇ ਦੱਸ ਦਿਓ। ਇਹਨਾਂ ਵਪਾਰੀਆਂ ਨੇ ਲਗਾਤਾਰ, ਉਹ ਗਾਂਧੀ ਇੱਕ ਸੀਗਾ, ਸਾਡਾ ਮੁਲਕ ਆਜ਼ਾਦ ਕਰਿਆ, ਬੜਾ ਵੱਡਾ ਰੋਲ ਸੀਗਾ, ਪਰ ਇਹਨਾਂ ਨੇ ਉਸ ਖੇਤਰ 'ਚੋਂ ਆ ਕੇ ਮੁਲਕ ਨੂੰ ਵੇਚਣ ਦੇ ਵਿੱਚ ਕੋਈ ਕਸਰ ਨਹੀਂ ਉਹ ਛੱਡਦੀ। ਮੈਂ ਜਿੱਥੇ ਤੁਹਾਡੇ ਨਾਲ ਗੱਲ ਕਰ ਰਿਹਾ ਤੇ ਚਾਹਨਾ ਵੀ ਹੋਰ 2-4 ਸਾਲਾਂ ਤੱਕ ਅਸੀਂ ਗੱਲ ਕਰਨ ਜੋਗੇ ਨਹੀਂ ਰਹਿਣਾ। ਜੇ ਅਸੀਂ ਇਹ ਲੜਨ ਵਾਲੇ ਲੋਕ, ਜੇ ਅਸੀਂ ਲੜੇ ਨਾ, ਚਾਹੇ ਕੋਈ ਪਰਵਾਹ ਕਰਨ ਦੀ ਲੋੜ ਨਹੀਂ ਵੀ ਸਾਹ ਚੱਲਦੇ ਆ ਚਾਹੇ ਨਹੀਂ ਚੱਲਦੇ ਆ। ਜੇ ਕਿਤੇ ਘਬਰਾਹਟ ਹੁੰਦੀ ਹੈ ਤੇ ਪਿੱਛੇ ਝਾਤ ਮਾਰ ਲਈਏ, 2019, 20, 21 ਦੇ ਵਿੱਚ ਪੰਜਾਬ ਦੀਆਂ 32 ਕਿਸਾਨ ਜਥੇਬੰਦੀਆਂ ਨੇ ਮੋਰਚਾ ਲਾਇਆ। ਫਿਕਰ ਹੁੰਦੀ ਨਾ ਵੀ ਕਾਨੂੰਨ ਬਣਾ ਲਿਆ, ਰੱਦ ਨਹੀਂ ਕਰਾਇਆ ਜਾ ਸਕਦਾ, ਰੇਲ ਵੇਚ ਲਈ ਹੈ, ਬਚਾਈ ਨਹੀਂ ਜਾ ਸਕਦੀ, ਨੌਜਵਾਨਾਂ ਨੂੰ ਰੋਜ਼ਗਾਰ ਦੇਣ ਦੇ ਸਰਕਾਰੀ ਜਿੰਨੇ ਵੀ ਖੇਤਰ ਆ ਵੇਚ ਤੇ ਨਿੱਜੀਕਰਨ ਹੋ ਗਿਆ, ਨਹੀਂ ਮਿਲ ਸਕਦੀ। ਖੇਤੀ ਦੇ ਤਿੰਨੇ ਕਾਲੇ ਕਾਨੂੰਨ ਤੇ ਚੌਥਾ ਬਿਜਲੀ ਸੋਧ ਬਿੱਲ ਸਵਾ ਸਾਲ ਬੈਠ ਕੇ ਰੱਦ ਕਰਾ ਲਿਆ। ਸਾਡੇ ਸਾਹਮਣੇ ਪ੍ਰਾਪਤੀ ਹੈ ਅੱਜ। ਜੇ ਉਹ ਕਰਾਇਆ ਜਾ ਸਕਦਾ ਤੇ ਦੁਬਾਰਾ ਤੋਂ ਬਜ਼ਿੱਦ ਸੀਗੀ ਕੇਂਦਰ ਦੀ ਸਰਕਾਰ, ਬਿਜਲੀ ਸੋਧ ਬਿੱਲ 2025 ਲੈ ਕੇ ਆਈ ਹੈ ਤੇ ਚੰਡੀਗੜ੍ਹ 'ਚ ਪੰਜਾਬ ਦੀਆਂ ਸਾਰੀ ਜਥੇਬੰਦੀਆਂ ਨੇ ਇਕੱਠੇ ਹੋ ਕੇ ਸਿਰਫ ਇੱਕ ਵਾਰ ਕਿਹਾ ਹੀ ਸੀ ਵੀ ਜੇ ਬਿੱਲ ਪੇਸ਼ ਕੀਤੇ ਤੇ ਦੋ ਇੱਟ ਨਾਲ ਇੱਟ ਖੜਕਾਵਾਂਗੇ ਵੀ ਯਾਦ ਰੱਖੋਗੇ, ਤੇ ਕੇਂਦਰ ਦੀ ਸਰਕਾਰ ਦੀ ਬਿੱਲ ਪੇਸ਼ ਕਰਨ ਦੀ ਹਿੰਮਤ ਨਹੀਂ ਹੋਈ। ਇਹ ਹੈ ਪੰਜਾਬ। ਪੰਜਾਬ ਦੀ ਇੱਕ ਯੂਨੀਵਰਸਿਟੀ ਤੇ ਹਮਲਾ ਕੀਤਾ, ਪੰਜਾਬ ਯੂਨੀਵਰਸਿਟੀ ਦੇ 2022 ਚ ਪਹਿਲਾਂ ਨੋਟੀਫਿਕੇਸ਼ਨ ਕਰਕੇ ਪੰਜਾਬ ਦੇ ਵਿਦਿਆਰਥੀਆਂ ਨੇ ਚੰਡੀਗੜ੍ਹ ਦੇ ਵਿੱਚ ਲਾਠੀਆਂ ਵੀ ਖਾਧੀਆਂ, ਖੂਨ ਵੀ ਵਹਾਇਆ, ਉਦੋਂ ਨੋਟੀਫਿਕੇਸ਼ਨ ਬੰਦ ਕਰਾਇਆ, ਵਾਪਸ ਕਰਾਇਆ। ਫਿਰ ਦੁਬਾਰਾ ਆਏ ਹਮਲਾ ਕਰਨ 'ਚ। ਲਗਾਤਾਰ ਯੂਨੀਵਰਸਿਟੀ ਨੂੰ ਬਚਾਉਣ ਦੇ ਲਈ ਮੋਰਚਾ ਲਾ ਕੇ ਪੰਜਾਬ ਦੇ ਵਿਦਿਆਰਥੀਆਂ ਨੇ ਇੱਕ ਸਾਂਝੀਵਾਲਤਾ ਦਾ ਨਾਅਰਾ ਲੈ ਕੇ ਦੱਸ ਦਿੱਤਾ ਵੀ ਇਹ ਯੂਨੀਵਰਸਿਟੀ ਪੰਜਾਬ ਦੀ ਹੈ, ਵਿਦਿਆਰਥੀਆਂ ਤੋਂ ਅਸੀਂ ਐਜੂਕੇਸ਼ਨ ਨਹੀਂ ਖੋਹਣ ਦੇਵਾਂਗੇ। ਉਹ ਜਿਹੜਾ ਹੈ ਲੋਕਾਂ ਦੇ ਹੱਕ ਦੇ ਵਿੱਚ ਫੈਸਲਾ ਹੈ। ਇਹ ਸਾਡਾ ਇਤਿਹਾਸ ਹੈ। ਹੁਣ ਚਾਹੀਦਾ ਸਾਨੂੰ ਹੈ, ਜਿਹੜਾ ਮੋਦੀ ਇਹ ਕਹਿੰਦਾ ਰਿਹਾ ਕਿ ਮੈਂ ਭਾਰਤ ਦੇ 141 ਕਰੋੜ ਲੋਕਾਂ ਦਾ ਇਹ ਨਾਇਕ ਹੈ, ਉਹਨਾਂ ਦਾ ਆਗੂ ਹੈ। ਇਹ ਹੁਣ ਗੱਲ ਨੰਗੀ ਹੋ ਗਈ ਵੀ ਨਰਿੰਦਰ ਮੋਦੀ ਤੇ ਇਹਦੀ ਭਾਜਪਾ ਦਾ ਇੱਕ ਇੱਕ ਲੀਡਰ, ਚਾਹੇ ਉਹ ਪਿੰਡ ਦਾ ਵਰਕਰ ਵੀ ਹੈ, ਉਹ ਭਾਰਤ ਦੇ 141 ਕਰੋੜ ਲੋਕਾਂ ਦੇ ਨਾਲ ਨਹੀਂ ਖੜੇ। ਉਹ ਉਹਨਾਂ ਵੱਡੇ ਵੱਡੇ ਵਪਾਰੀਆਂ ਦੇ ਨਾਲ ਖੜੇ ਆ। ਉਹ ਇਹ ਪਲੈਨਿੰਗ ਕਰਦੇ ਪਏ ਆ ਵੀ ਤੁਸੀਂ ਜਿੰਨੀ ਮਰਜ਼ੀ 7 ਦਿਨ 24 ਘੰਟੇ ਲਗਾਤਾਰ ਕੰਮ ਕਰਕੇ ਜੇ 500 ਰੁਪਈਆ ਵੀ ਕਮਾ ਰਹੇ ਹੋ, ਤੁਹਾਡੀ ਜੇਬ ਚੋਂ 500 ਕੱਢਣਾ ਕਿੱਦਾਂ ਹੈ? ਚਾਹੇ ਜਿੰਨੀ ਮਰਜ਼ੀ ਮਿਹਨਤ ਕਰ ਲਓ, ਪੱਲੇ ਕੱਖ ਨਹੀਂ ਪੈਣਾ। ਜੇ ਇਹ ਗੱਲ ਤੁਹਾਨੂੰ ਭੁਲੇਖਾ ਵੀ ਨਹੀਂ ਠੀਕ ਹੈ, ਏਦਾਂ ਹੀ ਚੱਲਦਾ ਰਹਿਣਾ, ਤੇ ਸ਼ਾਇਦ ਸਾਨੂੰ ਬੱਚੇ ਪੈਦਾ ਕਰਨੇ ਵੀ ਛੱਡ ਦੇਣੇ ਚਾਹੀਦੇ ਆ, ਕਿਉਂਕਿ ਬੱਚਿਆਂ ਦੇ ਲਈ ਭਵਿੱਖ ਸਾਡੇ ਇਸ ਮੁਲਕ ਦੇ ਵਿੱਚ ਹੁਣ ਰਹਿ ਨਹੀਂ ਗਿਆ।
ਜੇ ਚਾਹੁੰਦੇ ਆ ਵੀ ਸਾਡੇ ਬੱਚਿਆਂ ਦਾ ਭਵਿੱਖ ਇੱਥੇ ਰਵੇ, ਤੇ ਅੱਜ ਤੋਂ ਬਾਅਦ ਇੱਟ ਨਾਲ ਇੱਟ ਖੜਕਾਉਣ ਦੀ ਲੋੜ ਹੈ। ਜਿੰਨੇ ਵੀ ਪੰਜਾਬ ਦੇ ਵਿੱਚ ਜਿੱਥੇ ਵੀ ਲੜਾਈ ਬਣਦੀ ਹੈ, ਚਾਹੇ ਮਜ਼ਦੂਰਾਂ ਦੀ ਹੈ, ਮੁਲਾਜ਼ਮਾਂ ਦੀ ਹੈ, ਨੌਜਵਾਨਾਂ ਦੀ ਹੈ, ਵਿਦਿਆਰਥੀਆਂ ਦੀ ਹੈ, ਉਹਦੇ 'ਚ ਮੋਰਚੇ ਤਕੜੇ ਕਰਕੇ ਜਿੰਨਾ ਜ਼ਿਆਦਾ ਜ਼ਿਆਦਾ ਜੱਦੋਜਹਿਦ ਹੋ ਸਕਦੀ, ਪਿੰਡਾਂ ਦੇ ਵਿੱਚ ਮੀਟਿੰਗਾਂ ਕਰਕੇ ਤਕੜੇ ਤੋਂ ਤਕੜੇ ਐਕਸ਼ਨ ਕਰਨ ਦੀ ਲੋੜ ਹੈ ਤੇ ਵੱਡੇ ਘੇਰੇ ਨੂੰ ਆਪਣੇ ਨਾਲ ਲੈ ਕੇ ਆਉਣ ਦੀ ਲੋੜ ਹੈ, ਕਿਉਂਕਿ ਘੱਟ ਗਿਣਤੀ ਦੇ ਵਿੱਚ ਜੇ ਅਸੀਂ ਥੋੜੇ ਲੋਕ ਲੜਦੇ ਆ ਤੇ ਸਾਡੀ ਜਿਹੜੀ ਲੜਾਈ ਕਾਮਯਾਬ ਨਹੀਂ ਹੋਣੀ। ਲੜਾਈ ਉਦੋਂ ਕਾਮਯਾਬ ਹੋਣੀ ਹੈ ਜਦੋਂ ਵੱਡਾ ਘੇਰਾ ਸਾਡੇ ਨਾਲ ਹੋਇਆ। ਜਨਤਕ ਜਥੇਬੰਦੀਆਂ ਦਾ ਇਹ ਸਾਂਝਾ ਮੰਚ, ਜਿਹਦੇ ਵੱਲੋਂ ਅੱਜ 28 ਦਸੰਬਰ ਨੂੰ ਇਹ ਐਲਾਨ ਕਰ ਰਹੇ ਹਾਂ ਅਸੀਂ ਇੱਥੇ ਕਨਵੈਨਸ਼ਨ ਕਰਕੇ, ਜਦੋਂ ਜਿਹੜੇ ਸਾਡੇ ਸਿੱਖ ਧਰਮ ਦੇ ਨਾਲ ਸੰਬੰਧਿਤ ਸ਼ਹਾਦਤਾਂ ਦਾ ਮਹੀਨਾ ਮਨਾਇਆ ਜਾਂਦਾ ਹੈ, ਤੇ ਇੱਥੋਂ ਪ੍ਰਣ ਲੈਣ ਦੀ ਲੋੜ ਹੈ ਵੀ ਮੋਦੀ ਸਰਕਾਰ ਨੇ ਪੂਰਾ ਮੁਲਕ ਵੇਚ ਦਿੱਤਾ, ਹਰਾ ਖੇਤਰ ਵੇਚ ਦਿੱਤਾ, ਉਹਨੂੰ ਜੇ ਬਚਾਉਣਾ ਹੈ ਤੇ ਸ਼ੁਰੂਆਤ ਪੰਜਾਬ ਦੇ ਲੜਦੇ ਲੋਕਾਂ ਨੇ ਕਰਨੀ ਹੈ। ਅਸੀਂ ਵਾਰਸ ਹੈ ਕਰਤਾਰ ਸਿੰਘ ਸਰਾਭੇ ਦੇ, ਅਸੀਂ ਵਾਰਸ ਹੈ ਸ਼ਹੀਦ ਆਜ਼ਮ ਭਗਤ ਸਿੰਘ ਦੇ, ਅਸੀਂ ਵਾਰਸ ਹੈ ਊਧਮ ਸਿੰਘ ਦੇ ਤੇ ਅਸੀਂ ਵਾਰਸ ਹੈ ਬਾਬੇ ਨਾਨਕ ਦੇ। ਤੇ ਉਹਨਾਂ ਦੀ ਵਿਚਾਰਧਾਰਾ ਨੂੰ ਤਾਂ ਬੂਰ ਪੈ ਸਕਦਾ ਕਿ ਅਸੀਂ ਲੜਾਈ ਨੂੰ ਹੋਰ ਤਕੜੇ ਕਰੀਏ। ਜਿੰਨੇ ਹਮਲੇ ਸਾਡੇ ਤੇ ਹੋ ਰਹੇ ਆ, ਉਹਨਾਂ ਹਮਲਿਆਂ ਦਾ ਮੁਕਾਬਲਾ ਆਉਣ ਵਾਲੇ ਸਮੇਂ ਦੇ ਵਿੱਚ ਜਨਤਕ ਜਥੇਬੰਦੀਆਂ ਦੇ ਸਾਂਝੇ ਮੰਚ ਦੇ ਵੱਲੋਂ ਜਿਹੜਾ ਸੁਨੇਹਾ ਆਂਦਾ, ਉਹਨੂੰ ਪੂਰੀ ਸ਼ਿੱਦਤ ਦੇ ਨਾਲ ਲਾਗੂ ਕਰੀਏ ਤੇ ਆਉਣ ਵਾਲੇ ਸਮੇਂ 'ਚ ਇੱਕ ਮੂਵਮੈਂਟ ਪੰਜਾਬ ਤੋਂ ਖੜੀ ਕਰੀਏ ਤੇ ਜਿਹੜੀ ਕੇਂਦਰ ਸਰਕਾਰ ਨੂੰ ਸੱਤਾ ਤੋਂ ਵੀ ਲਾਹੇ ਤੇ ਸਾਡੇ ਸਾਰੇ ਖੇਤਰਾਂ ਨੂੰ, ਸਾਡੇ ਰੁਜ਼ਗਾਰ ਨੂੰ ਵੀ ਬਚਾਏ। ਧੰਨਵਾਦ ਸਾਥੀਓ।
ਧੰਨਵਾਦ ਸਾਥੀ, ਨੌਜਵਾਨ ਸਾਥੀ ਧਰਮਿੰਦਰ ਸਿੰਘ।